ਦੇਣਾ ਮੰਮੀ ਇਹਨੂੰ ਕੀ ਆ, ਖੇ ਸਵਾਹ ਦਿੱਤਾ ਹੋਣਾ ਵਾ, ਇੱਥੋਂ ਖਰਚਾ ਕਰਕੇ ਚੱਲ ਗਈ ਆ। ਉਹਨਾਂ ਨੇ ਕੀ ਦੇਣਾ ਏ? 500 ਰੁਪਇਆ ਮੱਥੇ ਮਾਰਦਾ ਹੋਣਾ।
ਗੱਲ ਤੇ ਸੰਦੀਪ ਤੇਰੀ ਵੀ ਠੀਕ ਹੀ ਆ, ਪਰ ਘਰੋਂ ਤੇ 2000 ਖਰਚ ਕੇ ਗਈ ਹੋਊਗੀ ਨਾ। ਹੁਣ 1000 ਦਾ ਗੱਡੀ 'ਚ ਤੇਲ ਵੀ ਪਾਇਆ ਹੋਊਗਾ, ਖਾਣ ਵਾਸਤੇ ਵੀ 100 ਖੜਿਆ ਹੋਊਗਾ, ਕੀ ਪਤਾ ਕੀ ਕੀ ਖੜਿਆ ਵਾ।
ਰਖੜੀ ਅੰਮੀ ਬੰਨ ਆਈ ਸੀ। ਨਾਲੇ ਇਹਨਾਂ ਨੂੰ ਮੈਂ ਕਿਹਾ ਸੀ ਕਿ ਚੱਲ ਬਾਅਦ ਚ ਚੱਲ ਜਾਂਗੇ, ਹਲੇ 2 ਦਿਨ ਹੈਗੇ ਆ ਰਖੜੀ ਦੇ ਵਿੱਚ। ਇਹ ਕਹਿੰਦੇ ਸੀ ਵੀ ਨਹੀਂ, ਹੁਣ ਜੇ ਪਤਾ ਲੈਣ ਜਾਣਾ ਮੰਮੀ ਦਾ ਤੇ ਨਾਲ ਹੀ ਬੰਨੇ ਆ।
ਵੀ ਹੁਣ ਕਿਹੜਾ ਅਸੀਂ ਜਾ ਕੇ ਵੇਖਿਆ ਸੀ ਤੁਸੀਂ ਡੱਬਾ ਕਾਹਦਾ ਲੈ ਕੇ ਗਏ ਸੀ, ਮਿਕਸ ਖੜਿਆ ਸੀ ਜਾਂ ਮਿਲਕ ਕੇਕ ਖੜਿਆ ਸੀ?
ਸੰਦੀਪ ਨੂੰ ਡਈ ਸੀ ਸੌ ਸੌ ਗੱਲ ਕਰਨ ਵੀ ਭਲਕੇ ਤੂੰ ਵੀ ਰੱਖੜੀ ਬੰਨਣ ਆਇਆ ਕਰਨਾ ਵਾ ਤੇ ਤੈਨੂੰ ਵੀ ਇਹੋ ਕੁਝ ਹੀ ਦੇ ਕੇ ਘੱਲਿਆ ਕਰਾਂਗੇ।
ਉਹ ਮਾਤਾ, ਜਿੱਦਾਂ ਦਾ ਤੂੰ ਬਣਾਉਣਾ ਵਾ ਨਾ, ਬਣਾ ਲਿਆ ਤੇ ਚੁੱਪ ਕਰਕੇ ਉਹਨੂੰ ਸੋਨਾ ਉਹਦਾ ਵਾਪਸ ਦੇ।
ਪਤਾ ਤਾਂ ਤੁਹਾਨੂੰ ਹੋਣਾ ਹੀ ਆ ਸਭ ਕੁਝ ਕਿ ਕੀ ਹੋਣ ਡਿਆ ਘਰ 'ਚ।
ਆਪਣੇ ਨਾ ਕੰਮ ਨਾਲ ਮਤਲਬ ਰੱਖਿਆ ਕਰ, ਐਵੇਂ ਨਾ ਗੱਲਾਂ ਸੁਣਦੀ ਰਿਹਾ ਕਰ ਵੀ ਕੌਣ ਕੀ ਕਹਿੰਦਾ ਤੇ ਕੌਣ ਕੀ ਕਰਦਾ ਵਾ, ਠੀਕ ਵਾ ਨਾ?
ਸਾਰੀਆਂ ਚਲਾਕੀਆਂ ਕਰਦੀਆਂ ਜੇ ਤੁਸੀਂ।
ਮੰਮੀ।
ਅਸੀਂ ਮਾਵਾਂ ਧੀਆਂ ਸੌ ਗੱਲ ਕਰਨੀ ਹੁੰਦੀ ਅੰਦਰ ਬਹਿ ਕੇ ਥੋੜੀ। ਅਸੀਂ ਅੰਦਰ ਜੇ ਵੜੀਆਂ ਹੀ ਹਾਂ ਤੇ ਤੁਸੀਂ ਮਗਰੇ ਜਾ ਕੇ ਤੇ ਬੂਹੇ ਦੇ ਨਾਲ ਲੱਗ ਗਈਆਂ ਆਣ ਕੇ।
ਸੰਦੀਪ ਕਹਿਣ ਡਈ ਸੀ ਵੀ ਮੈਂ ਛੇਤੀ ਆ ਜਾਣਾ ਸਿੰਮੀ ਘਰੋਂ, ਅਜੇ ਤੱਕ ਆਈ ਨੀ ਗੀ, ਕਿੰਨਾ ਹੀ ਚਿਰ ਲਾਈ ਆ ਸ਼ਦੈਨ ਜੀ।
ਲੈ ਮੰਮੀ ਬਾਹਰ ਬੈਠੇ ਆ।
ਆ ਗਈ ਆ ਪੁੱਤ?
ਹਾਂਜੀ ਮੰਮੀ।
ਬੜਾ ਚਿਰ ਲਾਇਆ, ਮੈਂ ਤੇ ਡੀਕਣ ਡਈ ਹਾਂ ਤੈਨੂੰ।
ਮੰਮੀ ਆਉਣ ਨਹੀਂ ਦੇਣ ਦੀ।
ਹਾਂ।
ਕਹਿੰਦੀ ਬਹਿ ਜਾ ਘੜੀ, ਗੱਲਾਂ ਬਾਤਾਂ ਮਾਰਦੇ ਆ।
ਅੱਛਾ ਅੱਛਾ।
ਹਾਂਜੀ। ਤੇ ਬਾਅਦ 'ਚ ਮੀਂਹ ਆਉਣ ਲੱਗ ਪਿਆ ਤਾਂ ਰੁਕ ਗਈ ਮੈਂ।
ਤੈਨੂੰ ਕਹਿਣਾ ਸੀ ਤੂੰ ਵੀ ਆ ਜਾ ਕਰ। ਆਹ ਮੀਂਹ ਵੀ ਯਕਦਮ ਹੀ ਆ ਗਿਆ।
ਹਾਂਜੀ ਹਾਂਜੀ।
ਤੇ ਕਹਿਣਾ ਸੀ ਜਦੋਂ ਆਉਣੀ ਮੈਂ ਹੀ ਆਉਣੀ ਆ, ਤੇ ਤੇਰਾ ਟਾਈਮ ਨੀ ਲੱਗਦਾ?
ਮੰਮੀ ਉਹ ਨਾ ਭਾਬੀ ਦਾ ਕਰਕੇ ਨਹੀਂ ਆਉਂਦੀ ਕਿ ਤੇਰੀ ਭਾਬੀ ਦਾ ਸੁਭਾਅ ਨਹੀਂ ਚੰਗਾ, ਐਵੇਂ ਕੱਲ ਨੂੰ ਗੱਲਾਂ ਕਰੂਗੀ।
ਲੈ ਭਾਬੀ ਦਾ ਡਰ ਪਿਆ ਵਾ, ਹੁਣ ਭਾਬੀ ਦਾ ਕਰਕੇ ਉਹਨੇ ਆਉਣਾ ਹੀ ਨਹੀਂਗਾ। ਕਹਿਣਾ ਸੀ ਉਹਦਾ ਸੁਭਾਅ ਹੀ ਏਦਾਂ ਦਾ ਵਾ।
ਮੈਂ ਤਾਂ ਉਹਨੂੰ ਬਥੇਰਾ ਸਮਝਾਇਆ ਸੀ ਤੇ ਕਹਿੰਦੀ ਕੋਈ ਗੱਲ ਨਹੀਂ, ਆਉਂਗੀ ਮੈਂ ਕਿਸੇ ਦਿਨ। ਤੇ ਮੇਰੀ ਗੱਲ ਸੁਣੋ, ਆ ਗਏ ਆ?
ਆਹੋ ਚੱਲ। ਆਹੋ ਆ ਗਏ ਆ।
ਕੀ ਕਹਿੰਦੇ ਫਿਰ, ਬੰਨ ਆਈ ਰੱਖੜੀ?
ਪਤਾ ਨੀ, ਉਹ ਆਹ ਗੱਲ ਤੇ ਪੁੱਛਣ ਦਾ ਸੰਦੀਪ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਰੱਖੜੀ ਬੰਨ੍ਹ ਆਈ ਆ, ਕੀ ਪੇਕਿਆਂ ਤੋਂ ਮਿਲਿਆ ਵਾ।
ਦੇਣਾ ਮੰਮੀ ਇਹਨੂੰ ਕੀ ਆ, ਖੇ ਸਵਾਹ ਦਿੱਤਾ ਹੋਣਾ ਵਾ, ਇੱਥੋਂ ਖਰਚਾ ਕਰਕੇ ਚੱਲ ਗਈ ਆ। ਉਹਨਾਂ ਨੇ ਕੀ ਦੇਣਾ ਏ? 500 ਰੁਪਇਆ ਮੱਥੇ ਮਾਰਦਾ ਹੋਣਾ, ਜਾ ਲੈ ਜਾ।
ਗੱਲ ਤੇ ਸੰਦੀਪ ਤੇਰੀ ਵੀ ਠੀਕ ਹੀ ਆ, ਪਰ ਘਰੋਂ ਤੇ 2000 ਖਰਚ ਕੇ ਗਈ ਹੋਊਗੀ ਨਾ। ਹੁਣ 1000 ਦਾ ਗੱਡੀ 'ਚ ਤੇਲ ਵੀ ਪਾਇਆ ਹੋਊਗਾ, ਖਾਣ ਵਾਸਤੇ ਵੀ 100 ਖੜਿਆ ਹੋਊਗਾ, ਕੀ ਪਤਾ ਕੀ ਕੀ ਖੜਿਆ ਵਾ, ਇੱਕ ਡੱਬਾ ਖੜਿਆ ਕਿ ਦੋ। ਉਹ ਜਿਹੜਾ ਮੇਰਾ ਮੁੰਡਾ ਹੀ ਉਹਨੇ ਕਿਹੜਾ ਦੱਸਣਾ ਵਾ ਵੀ ਮੰਮੀ ਅਸੀਂ ਆਹ ਲੈ ਕੇ ਗਏ ਆ। ਜਦੋਂ ਦਾ ਆਇਆ ਵਾ ਮੇਰੇ ਮੱਥੇ ਨਹੀਂ ਲੱਗਾ, ਪਤਾ ਨਹੀਂ ਕਿੱਧਰ ਨੂੰ ਉੱਡ ਗਿਆ ਵਾ। ਮੈਂ ਤੇ ਵੇਖਣ ਡਈ ਆ ਵੀ ਆਵੇ ਤੇ ਉਹਦੇ ਨਾਲ ਗੱਲ ਕਰਾਂ।
ਮੰਮੀ ਉਹਨਾਂ ਨੇ ਤੇ 500 ਰੁਪਇਆ ਹੀ ਦਿੱਤਾ ਹੋਣਾ ਵਾ, ਆਪਣੇ ਕੋਲੋਂ ਵੱਧ ਕੱਢ ਕੇ ਦੇ ਦੂਗੀ ਕਿ ਮੰਮੀ ਨੇ ਇੰਨੇ ਦਿੱਤੇ ਆ, ਇੰਨੇ ਜੋਗੇ ਤਾਂ ਉਹ ਹੈ ਨਹੀਂ ਆ।
ਗੱਲ ਤੇ ਤੇਰੀ ਠੀਕ ਵਾ, ਇਹੋ ਜਿਹੀਆਂ ਨਾ ਪੇਕਿਆਂ ਨੂੰ ਤਾਂ ਚੁੱਕਣ ਵਾਸਤੇ ਕਈ ਕੰਮ ਕਰਦੀਆਂ ਵਾ। ਪੈਸੇ ਤੇ ਕੋਲ ਹੁਣੇ ਹੀ ਆ, ਹੁਣ ਵੇਖੀ ਕਹਿਣਾ 2000 ਦਿੱਤਾ ਸੀਗਾ, ਪੱਕੀ ਗੱਲ ਵਾ, ਬੜੀ ਪੱਕੀ ਪੀਠੀ ਆ ਇਹ।
ਉਹੋ ਜਿਹਾ ਉਹ ਆ ਜਿਹੜਾ ਮਗਰ ਲੱਗਾ ਵਾ, ਉਹਨੂੰ ਸਿਖਾਲ ਦਿੰਦੀ ਆ, ਉਹ ਉਦਾਂ ਹੀ ਦਿਵਾਲੇ ਹੋ ਜਾਂਦਾ ਸਾਡੇ।
ਕੋਈ ਗੱਲ ਨੀ, ਆ ਜਿਹੜਾ ਦਿਵਾਲੇ ਹੁੰਦਾ ਨਾ, ਆਹ ਤੇ ਨਾਥੇ ਨੂੰ ਮੈਂ ਛੇਤੀ ਪਾ ਦੂੰਗੀ। ਮਾਰਾਂ ਆਵਾਜ਼ ਭਲਾ ਕੀ ਆਂਦੀ ਆ।
ਮਾਰੋ ਭਲਾ, ਪੁੱਛੋ ਤਾਂ ਸਹੀ।
ਨੀ ਰੁਪਿੰਦਰ ਉਰਾਂ ਆ, ਗੱਲ ਸੁਣ ਮੇਰੀ।
ਅੰਦਰ ਵੜੀ ਹੋਣੀ ਆ, ਹੁਣ ਕਿਹੜੀ ਆਵਾਜ਼ ਦੇਣੀ ਆ? ਨਾ ਕੁਝ ਰਿੰਨਣ ਦਾ ਨਾ ਕੁਝ ਪਕਾਉਣ ਦਾ, ਕੋਈ ਦਾਲ ਸਬਜ਼ੀ ਬਣਾਵਾਂ ਮੈਂ ਆਈ ਉੱਥੋਂ।
ਚੁੱਪ ਕਰਕੇ ਚੱਲ ਜਾਂਦੀ ਆ, ਚੁੱਪ ਕਰਕੇ ਆ ਜਾਂਦੀ ਆ, ਕੋਈ ਟੈਨਸ਼ਨ ਹੈ ਨਹੀਂ ਆ।
ਉਹੀ ਤਾਂ ਗੱਲ ਵਾ।
ਉਹਨੂੰ ਪਤਾ ਵਾ ਸੱਸ ਨੇ ਬਣਾ ਹੀ ਲੈਣੀ ਆ।
ਆ ਵੇਖ ਲਾ। ਤੇ ਮੈਂ ਕਿੰਨਾ ਕੁ ਚਿਰ ਬਣਾ ਬਣਾ ਖਵਾ ਲੈਣੀਆਂ ਵਾ। ਆ ਵੇਖ ਲਾ, ਆਵਾਜ਼ ਦਿੱਤੀ, ਆਈ ਨੀ ਉਹ। ਨੀ ਰੁਪਿੰਦਰ!
ਤੇ ਮੰਮੀ ਭੂਏ ਵੀ ਤੁਸੀਂ ਚੜਾਈ ਆ।
ਇਹਨਾਂ ਨੇ ਹੁਣ ਕੀ ਕਹਿਣਾ ਹੈ, ਬੈਠੀਆਂ ਆ ਦੋਵੇਂ ਜਾਣੀਆਂ। ਸੈੱਟ ਵੀ ਇਹਨਾਂ ਨੂੰ ਮੈਂ ਫੜਾ ਦਿੱਤਾ ਵਾ, ਹੁਣ ਇਹਨਾਂ ਨੂੰ ਕੀ ਕੰਮ ਪੈ ਗਿਆ ਵਾ ਮੇਰੇ ਨਾਲ? ਉਦਾਂ ਹੀ ਨਾ ਕੰਮ ਤੇ ਨਾ ਇਹਨਾਂ ਨੇ ਕਰਨਾ ਵਾ ਤੇ ਨਾ ਇਹਨਾਂ ਨੇ ਕਰਨ ਦੇਣਾ ਹੀ ਹੁੰਦਾ ਵਾ। ਵੇਖਾਂ ਭਲਾ ਜਾ ਕੇ। ਹਾਂਜੀ, ਬੁਲਾਉਂਦੇ ਸੀ, ਕਹਿਣਾ ਕੁਝ?
ਆਹੋ, ਮੈਂ ਪੁੱਛਣਾ ਸੀ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਗੱਲਾਂ ਗੱਲਾਂ ਵਿੱਚ। ਰੱਖੜੀ ਬੰਨ੍ਹ ਆਈ ਆ ਪਿੰਡ ਤੋਂ?
ਰਖੜੀ ਐਵੇਂ ਬੰਨ ਆਈ ਸੀ। ਨਾਲੇ ਇਹਨਾਂ ਨੂੰ ਮੈਂ ਕਿਹਾ ਸੀ ਵੀ ਚੱਲ ਬਾਅਦ ਚ ਚੱਲ ਜਾਂਗੇ, ਹਲੇ 2 ਦਿਨ ਹੈਗੇ ਆ ਰਖੜੀ ਦੇ ਵਿੱਚ। ਇਹ ਕਹਿੰਦੇ ਸੀ ਵੀ ਨਹੀਂ, ਹੁਣ ਜੇ ਪਤਾ ਲੈਣ ਜਾਣਾ ਮੰਮੀ ਦਾ ਤੇ ਨਾਲ ਹੀ ਬੰਨੇ ਆ। ਮੈਂ ਤਾਂ ਸੋਚਿਆ ਚੱਲ ਬਾਅਦ ਚ ਜਾਵਾਂਗੇ, ਨਾਲੇ ਚੱਸ ਸਵਾਦ ਨਾ ਖਰੀਦ ਕੇ ਲੈ ਜਾਂਗੇ। ਉਹ ਤਾਂ ਐਵੇਂ ਗਲੋਂ ਗਲਾਵਾਂ ਲਾਇਆ, ਰਖੜੀ ਕਦੀ ਖੜੀ ਮੈਂ।
ਅੱਛਾ ਭਾਬੀ, ਫਿਰ ਕਿੰਨੇ ਪੈਸੇ ਮਿਲੇ ਰੱਖੜੀ ਦੇ?
ਸੰਦੀਪ, ਇਹ ਕਾਹਦਾ ਤੂੰ ਪੁੱਛਣ ਦੀ ਆ ਵੀ ਕੀ ਮਿਲਿਆ ਉੱਥੋਂ ਤੇ ਕੀ ਨਹੀਂ ਮਿਲਿਆ? ਦੇਣ ਲੈਣ ਦੀ ਨਾ ਕੋਈ ਭੁੱਖ ਨਹੀਂ ਹੁੰਦੀ। ਕੋਈ ਅਗਲਾ ਭੈਣ ਭਰਾ ਨਾ ਪਿਆਰ ਨਾਲ ਹੀ ਮਿਲ ਪਏ ਨਾ, ਇੰਨਾ ਹੀ ਬੜਾ ਹੁੰਦਾ ਵਾ। ਨਾਲੇ ਤੈਨੂੰ ਇਹਦੇ ਵਿੱਚ ਕੀ ਆ, ਭਾਵੇਂ ਉਹਨਾਂ ਨੇ ਜੋ ਮਰਜ਼ੀ ਦਿੱਤਾ ਹੋਵੇ, ਤੂੰ ਇੰਨੇ ਨਿਨਵੇ ਨਾ ਘੱਟ ਹੀ ਲਿਆ ਕਰ, ਠੀਕ ਵਾ ਨਾ?
ਨੀ ਉਹਨੇ ਤਾਂ ਉਦਾਂ ਹੀ ਪੁੱਛ ਲਿਆ, ਤੂੰ ਤੇ ਗਾਲੀ ਪੈ ਗਈ ਆ।
ਤੇ ਮੰਮੀ, ਆਹ ਕਾਹਦਾ ਪੁੱਛਣ ਹੋਇਆ?
ਫਿਰ ਕੀ ਹੋ ਗਿਆ ਭਾਬੀ?
ਇਹ ਥੋੜਾ ਵੀ ਆਉਂਦਿਆਂ ਪੁੱਛਣ ਡਿਆ ਉਹ ਕੀ ਉੱਥੋਂ ਮਿਲਿਆ ਕੀ ਨਹੀਂ ਮਿਲਿਆ।
ਇਹਦੇ ਵਿੱਚ ਕਿਹੜੀ ਵੱਡੀ ਗੱਲ ਵਾ?
ਤੇ ਜੋ ਤੈਨੂੰ ਮਿਲਿਆ ਤੂੰ ਦੱਸ ਦੇ ਉਹਨੂੰ, ਇਹਦੇ ਵਿੱਚ ਕੀ ਹਰਜ ਵਾ?
ਤੇ ਤੁਸੀਂ ਬਹੁਤ ਸੋਹਣਾ ਤੋਰਿਆ ਸੀ ਨਾ ਵੀ ਬੜੇ ਮੈਨੂੰ ਨੋਟ ਕੱਢ ਕੇ ਲਿਆ ਕੇ ਦਿੱਤੇ ਸੀ ਵੀ ਲੈ ਫੜ ਰਖੜੀ ਲੈ ਕੇ ਚੱਲੀ ਆ, ਚੱਜ ਨਾਲ ਰਖੜੀ ਲੈ ਜੀ, ਕੋਈ ਡੱਬਾ ਸਵਾਦ ਦਾ ਲੈ ਜੀ।
ਨਹੀਂ ਤੇ ਲਵਲੀ ਨੂੰ ਪੈਸੇ ਦੇ ਕੇ ਹੀ ਤੋਰਿਆ ਸੀ, ਖਾਲੀ ਹੱਥ ਤੇ ਨਹੀਂ ਸੀ ਤੋਰਤਾ। ਦੇ।
ਲਵਲੀ ਵੀ ਤੁਹਾਡੇ ਵਰਗਾ ਹੀ ਹੈ ਕਿ ਲਵਲੀ ਕਿੱਦਾਂ ਦਾ ਆ? ਉਹਨੂੰ ਵੀ ਜਿੱਦਾਂ ਕਹਿਤਾ ਹੋਣਾ ਅੰਦਰ ਵੜ ਕੇ, ਉਦਾਂ ਹੀ ਉਹਨੇ ਕਰ ਲਿਆ ਆ।
ਅੱਛਾ, ਉਹ ਸਾਡੀਆਂ ਨੀ ਮੰਨਦਾ, ਉਹ ਤੇਰੀਆਂ ਮੰਨਦਾ ਵਾ। ਆ ਚਲਾਕੀਆਂ ਜੀਆਂ ਨਾ ਮਾਰ ਮੇਰੇ ਨਾਲ, ਸਿੱਧਾ ਸਿੱਧਾ ਦੱਸ ਹਾਂ ਵੀ ਉਹਨਾਂ ਨੇ ਦਿੱਤਾ ਹੀ ਕੁਛ ਨੀਗਾ।
ਸਾਲ ਬਾਅਦ ਵੀ ਰਖੜੀ ਦਾ ਦਿਨ ਆਇਆ ਸੀ ਤੇ ਪਤੀਸੇ ਦਾ ਡੱਬਾ ਲੈ ਕੇ ਤੇ ਮੱਥੇ ਮਾਰਿਆ। ਬਹੁਤ ਤੁਹਾਨੂੰ ਗੱਲਾਂ ਹੁੰਦੀਆਂ, ਸਿਫਤਾਂ ਹੁੰਦੀਆਂ ਹੋਣੀਆਂ ਉੱਥੇ ਵੀ ਸਹੁਰਿਆਂ ਤੋਂ ਆਈ ਸੀ।
ਤੇ ਅਸੀਂ ਤੇਰੇ
ਭਾਬੀ, ਹੁਣ ਕਿਹੜਾ ਅਸੀਂ ਜਾ ਕੇ ਵੇਖਿਆ ਸੀ ਤੁਸੀਂ ਡੱਬਾ ਕਾਹਦਾ ਲੈ ਕੇ ਗਏ ਸੀ, ਮਿਕਸ ਖੜਿਆ ਸੀ ਜਾਂ ਮਿਲਕ ਕੇਕ ਖੜਿਆ ਸੀ?
ਆਹੋ, ਭਰਾ ਤੇਰਾ ਗਿਆ ਸੀ ਨਾ ਨਾਲ, ਤੇ ਪੁੱਛ ਲਾ ਉਹਨੂੰ ਜਾ ਕੇ ਕਾਹਦਾ ਖੜਿਆ ਸੀ ਤੇ ਕਾਹਦਾ ਨਹੀਂ। ਮੇਰੇ ਤੇ ਤੁਹਾਨੂੰ ਯਕੀਨ ਨਹੀਂ ਹੋਣਾ ਸਾਰਿਆਂ ਜਾਣਿਆਂ ਨੂੰ ਵੀ ਖਰੇ ਇਹਨੇ ਝੂਠ ਬੋਲਣਾ ਵਾ। ਤੇ ਫਿਰ ਵੀ ਵਿਚਾਰਿਆਂ ਨੇ ਨਾ 2000 ਰੁਪਈਆ ਦੇ ਦਿੱਤਾ ਆ।
ਨਹੀਂ 2000 ਦੇਤਾ ਤੇ ਕੀ ਖੋਹਣ ਖੋਹਤੀ ਉਹਨਾਂ ਨੇ? 1000 ਦਾ ਤਾਂ ਗੱਡੀ ਵਿੱਚ ਤੁਸੀਂ ਤੇਲ ਹੀ ਪਾ ਲਿਆ, ਬਾਕੀ ਰੱਖੜੀਆਂ ਲੈ ਕੇ ਗਈ, ਡੱਬਾ ਲੈ ਕੇ ਗਈ, 2000 ਤੋਂ ਵੱਧ ਤੇ ਤੂੰ ਖਰਚਾ ਕਰ ਗਈ ਹੋਣੀ ਆ।
ਤੇ ਵਿਚਾਰਿਆਂ ਨੂੰ ਪਹਿਲਾਂ ਦੱਸਦੀ ਵੀ ਰਖੜੀ ਲੈ ਕੇ ਆਉਣਾ ਵਾ, ਤੇ ਫੇਰ ਹੀ ਵਿਚਾਰੇ ਕੁਝ ਕਰਦੇ। ਗਲੋਂ ਗਲਾਵਾਂ ਤੇ ਲਾਇਆ ਵਾ, ਨਹੀਂ ਅੱਜ ਹੀ ਬੰਨ੍ਹ ਆ, ਅੱਜ ਹੀ ਲੈ ਆ ਜਾ ਕੇ, ਏਦਾਂ ਕਰ ਲਾ।
ਆਹੋ
ਗਈ ਤੇ ਮੈਂ ਪਤਾ ਲੈਣੀ ਮੰਮੀ ਦਾ ਪਤਾ ਲੈ ਆਉਣੀ ਆ।
ਨਾ 2 ਦਿਨ ਬਾਅਦ ਚ ਜਾਂਦੀ ਫੇਰ ਤੈਨੂੰ ਕੈਂਠਾ ਪਾ ਦੇਣਾ ਸੀ ਉਹਨਾਂ, ਇਹੋ 2000 ਤੈਨੂੰ ਮੁੜ ਕੇ ਦੇਣਾ ਸੀ। ਠੀਕ ਆ ਨਾ?
ਉਹ ਮੰਮੀ ਹਾਂ ਵਾਲੀਆਂ ਗੱਲਾਂ ਕਰਨੋਂ ਨਾ ਹਟ ਜਾਓ, ਠੀਕ ਵਾ ਨਾ? ਸਗੋਂ ਗਾੜੀਆਂ ਇੰਨਾ ਨਹੀਂ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ ਪੁੱਤ, ਜੋ ਉਹਨਾਂ ਨੇ ਸਰਦਾ ਬਣਦਾ ਦੇਤਾ।
ਤੁਹਾਡੀ ਭੁੱਖ ਨਹੀਂ ਜਾਣੀ ਸਾਰੀ ਉਮਰ, ਚੰਗਾ?
ਤੇ ਭਾਬੀ ਤੁਹਾਨੂੰ ਸਰਸਰੀ ਪੁੱਛਿਆ ਨਾ ਕਿ ਕੀ ਮਿਲਿਆ ਉੱਥੋਂ, ਤੁਸੀਂ ਤੇ ਕਿੱਧਰ ਦੀ ਕਿੱਧਰ ਗੱਲ ਲੈ ਗਏ ਤੁਸੀਂ।
ਤੇ ਮੈਂ ਵੀ ਸਰਸਰੀ ਦੱਸਣ ਦੀ ਆ।
ਨਹੀਂ ਉਹ ਤੇ ਸੜੀ ਪਈ ਆ, ਕੋਈ ਗੱਲ ਕਰ ਲੋ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਅਬ ਮੈਂ ਵੀ ਸਰਸਰੀ ਦੱਸਣ ਦੀ ਆ।
ਮੰਮੀ ਤੁਸੀਂ ਰਹਿਣ ਹੀ ਦੇਣਾ ਸੀ, ਪੁੱਛਣਾ ਹੀ ਨਹੀਂ ਇਹਨੂੰ।
ਲੜਾਈ ਤੇ ਤੁਸੀਂ ਆਪ ਪਾਉਂਦੀਆਂ ਵਾ। ਚੰਗਾ ਭਲਾ ਮੈਂ ਕੰਮ ਕਰਨ ਦੀ, ਮੈਂ ਕਿਹਾ ਪਤਾ ਨੀ ਕੀ ਇਹਨਾਂ ਨੇ ਗੱਲ ਕਰਨੀ ਹੈ।
ਜਾ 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 ਕੇ ਕਰ ਲਾ ਕੰਮ ਫਿਰ, ਡਈ ਆ ਕਰਨ ਤੇ ਸਾਨ ਕਰਨ ਡਈ ਆ।
ਨਾ ਓਦਾਂ ਹੀ ਤੁਹਾਨੂੰ ਆਦਤ ਪਈ। ਕੋਈ ਨੀ ਆਇਆ ਕਰਨਾ ਨਾ ਸਹੁਰਿਆਂ ਤੋਂ, ਵੇਖ ਲਓ ਕਿੰਨੇ ਘੰਟੇ ਬਣਾ ਬਣਾ ਦਿੰਦੇ ਇਹਨੂੰ।
ਕੋਈ ਗੱਲ ਨੀ, ਬਣਾ ਕੇ ਤੋਰੂੰਗੀ।
ਨਾ ਵੇਖ ਲਾਂ ਕਿੰਨਾ ਕੁ ਚਿਰ।
ਜਿੰਨਾ ਚਿਰ ਮੈਂ ਜਿੰਨੀ ਆ ਨਾ, ਮੈਂ ਤਾਂ ਪਾ ਕੇ ਤੋਰਿਆ ਕਰੂੰਗੀ। ਗਾੜੀ ਜਦੋਂ ਤੇਰੇ ਹੱਥ ਵਸ ਆਇਆ ਨਾ, ਤੂੰ ਹੀ ਏਦਾਂ ਕਰਿਆ ਕਰੇਂਗੀ।
ਆਹੋ ਸਾਡੇ ਜੋਗਾ ਮਗਰ ਕੋਈ ਛੱਡਣਾ ਨਹੀਂ, ਸਾਰਾ ਕੁਝ ਨਹੀਂ ਦੇਣਾ ਵਾ, ਦੇਈ ਜਾਇਓ।
ਤੇ ਦੇਣਾ ਨੀਗਾ
ਅਸੀਂ ਮਗਰ ਭੈਣ ਭਰਾਵਾਂ ਦਾ ਵੇਨੇ ਆ ਵੀ ਆਪਣਾ ਕਿੱਦਾਂ ਟਾਈਮ ਸਾਰਨ ਦੇ ਤੇ ਕਿੱਦਾਂ ਉਹਨਾਂ ਨੇ ਕਰਨਾ।
ਨਾ। ਤੁਸੀਂ ਭੁੱਖੇ ਬੈਠੇ ਜੇ, ਤੁਹਾਡਾ ਕੁਛ ਨੀ ਹੈਗਾ, ਪੈਲੀ ਬੰਨਾ ਤੁਹਾਡਾ, ਸਭ ਕੁਛ ਤੁਹਾਡਾ ਵਾ।
ਨਾ ਇਹ ਸਾਰੇ ਆਪਣੇ ਭਾਵੇਂ ਸਾਰਾ ਕੁਝ ਹੋਵੇ, ਸਾਨੂੰ ਸਾਰਾ ਕੁਝ ਉੱਥੋਂ ਲੈ ਆਈਏ।
ਜਾ ਜਾ ਕੰਮ ਕਰ। ਆ ਜਾ ਕੇ ਸੰਦੀਪ ਤੇ ਲੈ ਆਂਦੀ ਸੂਈ, ਉਹਨੂੰ ਦਿੱਤਾ।
ਅਗਲੇ ਦਾ ਘਰ ਵੀ ਵੇਖੀਦਾ ਹੋਈਦਾ ਵਾ।
ਵੇਖ ਲਓ ਮੰਮੀ ਕਿੱਦਾਂ ਗੱਲਾਂ ਕਰਦੀ ਐ।
ਕਿਸੇ ਦੀ ਧੀ ਨੂੰ ਗੱਲ ਕਰਨ ਤੋਂ ਪਹਿਲਾਂ ਨਾ ਆਪਣੀ ਵੱਲ ਵੇਖ ਲਿਆ ਕਰੋ।
ਕੋਈ ਨੀ, ਮੈਂ ਵੇਖਿਆ ਹੀ ਆਪਣੀ ਵੱਲ, ਤੂੰ ਵੇਖ ਆਪਣੇ
ਆਹੋ
ਖਬਰਦਾਰ ਭਾਬੀ, ਮੈਨੂੰ ਨੀ ਕੁਛ ਵੀ ਕਹਿਣਾ, ਠੀਕ ਆ ਨਾ?
ਵੱਲ।
ਮੈਨੂੰ ਤੇ ਤੁਹਾਡੇ ਕੋਲ ਆਸ ਨਹੀਂ ਹੈਗੀ,
ਆ ਤੁਹਾਨੂੰ ਨਾ ਕੁਛ ਵੀ ਕਹੋ ਹਨਾ, ਤੁਸੀਂ ਜੋ ਮਰਜ਼ੀ ਕਹੀ ਜਾਓ ਭਾਵੇਂ।
ਤੁਹਾਡੇ ਕੋਲ ਤੇ ਰੁਪਈਏ ਦੀ ਆਸ ਨਹੀਂ ਹੈਗੀ, ਤੇ ਨਾ ਹੀ ਮੈਂ ਲੈਣ ਆਉਂਦੀ, ਠੀਕ ਆ ਨਾ?
ਤੇ ਰੁਪਈਆ ਮੈਂ ਦਵਾਂ ਵੀ ਤੁਹਾਨੂੰ ਕੱਲ ਹੀ। ਦਵੇ ਤੇ ਬੰਦਾ ਉਹਨੂੰ ਨਾ ਜਿਹਨੂੰ ਕੋਈ ਸਾਰ ਹੋਵੇ। ਤੂੰ ਕਿਹੜਾ ਕਿੱਦਾਂ ਨਾ ਕਰਨਾ, ਭਾਵੇਂ ਦਿਲੋਂ ਭਾਵੇਂ ਨਾ ਦਵੋ।
ਉਹ ਨਾ ਦਿਓ, ਠੀਕ ਆ ਨਾ? ਤੁਹਾਡੇ ਪੈਸਿਆਂ ਤੋਂ ਬਗੈਰ ਹੀ ਚੰਗੀ ਮੈਂ। ਮੇਰੇ ਮਾਂ ਪਿਓ ਜਿੰਦੇ ਆ ਨਾ, ਕੋਈ ਗੱਲ ਨਹੀਂ, ਲੈ ਲੂੰਗੀ ਮੈਂ ਉਹਨਾਂ ਕੋਲੋਂ।
ਆਹ ਤੇ ਬੈਠੀ ਰਹੋ ਮਾਂ ਪਿਓ ਕੋਲ ਹੀ ਕਿ ਸਹੁਰੇ ਜਾਣ ਦੀ ਕੀ ਲੋੜ ਤੈਨੂੰ।
ਤੂੰ ਆਈ ਆ ਨਾ, ਤੂੰ ਬੜੇ ਰੰਗ ਲਾਏ ਸਹੁਰੇ। ਵੇਖ ਲਓ ਮੰਮੀ ਕਿੱਦਾਂ ਜ਼ਬਾਨ ਚਲਾਉਂਦੀ ਆ, ਆ ਜਾ ਕੇ ਮੇਰੇ ਵੱਲ ਹੀ ਆਉਂਦੀ ਬਾਅਦ ਚ।
ਤੂੰ ਫਿਕਰ ਨਾ ਕਰ, ਅਸੀਂ ਹੈਗੇ ਆ ਨਾ। ਇਹਦੇ ਕਹਿਣ ਦੀ ਕਿਹੜੀ ਗੱਲ ਵਾ?
ਇਹੋ ਜਿਹੀ ਤੇ ਮੈਂ ਕਦੀ ਵੀ ਨਾ ਰੱਖੜੀ ਬੰਨਣ ਆਵਾਂ।
ਜੇ
ਕੋਈ ਗੱਲ ਨਹੀਂ, ਕਰਨ ਹੈਗਾ ਵਾ ਨਾ, ਉਹਨੂੰ ਹੀ ਬੰਨ ਕੇ ਜਾਇਆ ਕਰੂੰਗੀ।
ਨਹੀਂ ਨਹੀਂ ਪੁੱਤ, ਭੈਣਾਂ ਨੀ ਏਦਾਂ ਵਿਤਕਰਾ ਕਰਦੀਆਂ ਹੁੰਦੀਆਂ, ਦੋਵਾਂ ਭਰਾਵਾਂ ਨੂੰ ਇਕੱਠੀ ਬੰਨ ਕੇ ਜਾਇਆ ਕਰਨੀ ਆ।
ਤੇ ਮੰਮੀ ਇਹ ਫਿਰ ਕਿੱਦਾਂ ਕਰਦੀ ਆ?
ਇਹਦੇ ਕਹਿਣ ਦੀ ਕਿਹੜੀ ਗੱਲ ਵਾ? ਇਹ ਜੋ ਮਰਜ਼ੀ ਕਹੀ ਜਾਵੇ। ਹਾਂ, ਤੂੰ ਆਉਣਾ ਆਪਣੇ ਭਰਾ ਦਾ ਕਰਕੇ, ਤੁਹਾਡਾ ਵਾ ਖੂਨ ਦਾ ਰਿਸ਼ਤਾ। ਇਹੋ ਜਿਹੀਆਂ ਤਾਂ ਅੱਗੇ ਹੀ ਚਾਹੁੰਦੀਆਂ ਵਾ ਵੀ ਨਾ ਆਉਣ, ਤਾਂ ਆਉਣਾ ਕਿਉਂ ਨੀ ਪੁੱਤ?
ਮੈਂ ਤੁਹਾਨੂੰ ਕਿਹਾ ਸੀ ਨਾ, ਆਪਣੇ ਕੋਲੋਂ ਇਹਨੇ ਕਹਿ ਦੇਣਾ ਵਾ ਕਿ ਪੈਸੇ ਦਿੱਤੇ ਮੰਮੀ ਨੇ।
ਚੱਲ ਮੈਂ ਚਾਹ ਬਣਾਈ ਸੀ, ਡੈਡੀ ਤੇਰੇ ਨੂੰ ਤੇ ਪਿਆਲਤੀ ਤੇ ਤੂੰ ਵੀ ਪਾ ਕੇ ਤੇ ਪੀ ਲਾ।
ਚਲੋ ਠੀਕ ਆ।
ਮਾੜੀ ਜੀ ਗੱਲ ਹੁੰਦੀ ਆ, ਉਸੇ ਵੇਲੇ ਕੁੜੀ ਦੇ ਦੁਆਲੇ ਹੋ ਜਾਂਦੀ ਆ। ਆਹ ਗੱਲ ਏਦਾਂ ਵਾ, ਆਹ ਗੱਲ ਏਦਾਂ ਵਾ, ਭਲਕੇ ਇਹਨੇ ਵੀ ਸਹੁਰਿਆਂ ਤੋਂ ਆਇਆ ਕਰਨਾ। ਕੋਈ ਗੱਲ ਨੀ, ਸਹੁਰਿਆਂ ਤੋਂ ਆਇਆ ਕਰਨਾ ਨਾ ਤੇ ਬਣ ਠਣ ਕੇ ਹੀ ਤੋਰਿਆ ਕਰੂੰਗੀ, ਤੇਰੇ ਵਾਂਗੂ ਨੀ ਵੀ ਜਿੰਨੇ ਲਾ ਕੇ ਆਈ ਉਤੋਂ ਵੀ ਉਂਤਰਾ ਘੱਟ ਦੇਣੇ ਤੇ ਚੱਲ ਜਾ ਰੱਖੜੀ ਲੈ ਕੇ ਆਈ ਆ। 2000 ਦੇਤਾ, 2000 ਦਾ ਸਵਾਹ ਆਉਂਦਾ ਅੱਜ ਕੱਲ। ਬੰਨ ਆਏ ਜੇ ਫਿਰ ਰੱਖੜੀ ਤੁਸੀਂ?
ਹਾਂਜੀ ਬੰਨ ਆਏ ਸੀ।
ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਂ ਤਾਂ ਸੰਦੀਪ ਬਾਹਰ ਬੈਠੀਆਂ ਹਾਂ ਤੇ ਗੱਲਾਂ ਕਰਨ ਡਈਆਂ, ਤੇ ਰੁਪਿੰਦਰ ਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਚੱਲ ਮੈਂ ਪੁੱਛਾਂ ਵੀ ਰੱਖੜੀ ਬੰਨ ਆਈ ਆ, ਤੁਹਾਡੀ ਭੂਆ ਨੇ ਆਉਣਾ ਵਾ, ਫੋਨ ਆਉਣ ਡਿਆ ਸੀਗਾ।
ਹੂੰ। ਹਾਂਜੀ। ਹੂੰ।
ਇਹਨੂੰ ਮੈਂ ਪੁੱਛਿਆ ਤੇ ਆਹ ਬੰਨ ਆਈ ਹੈ, ਰੱਖੜੀ ਕਾਹਦੀ ਬੰਨਣੀ ਸੀ? ਉਹ ਤੇ ਗਲੋਂ ਗਲਾਵਾਂ ਲਾਇਆ। ਮੈਂ ਤੇ ਰੱਖੜੀ ਬੰਨਣ ਬਾਅਦ ਚ ਜਾਣਾ ਸੀ, ਮੈਂ ਤੇ ਮੰਮੀ ਦਾ ਪਤਾ ਲੈਣ ਜਾਣਾ ਸੀ।
ਕਿਉਂ?
ਨਾ ਤੂੰ ਦੱਸ ਗਲੋਂ ਗਲਾਵਾਂ ਕਿਉਂ ਲਾਇਆ? ਤੇਰੇ ਪਿਓ ਨੇ ਤੈਨੂੰ ਪੈਸੇ ਨਹੀਂ ਦਿੱਤੇ?
ਆਹੋ ਦਿੱਤਾ ਸੀ ਉਹਨਾਂ 3000 ਰੁਪਈਆ।
ਦਿੱਤਾ ਸੀਗਾ ਤੇ ਫਿਰ ਜਿੱਦਾਂ ਦਾ ਡੱਬਾ ਕਹਿੰਦੀ ਸੀ ਉਹ ਨਹੀਂ ਲੈ ਕੇ ਗਈ?
ਉਹ ਡੱਬਾ ਇਹਦੀ ਪਸੰਦ ਦਾ ਨਹੀਂ ਮੈਂ ਖੜਿਆ, ਆਪਣੀ ਪਸੰਦ ਦਾ ਖੜਿਆ।
ਤੇ ਚੱਲ ਜਦੋਂ ਘਰੋਂ ਹੀ ਚਲ ਗਏ ਹੋ ਤੇ ਤੂੰ ਇਹਦੀ ਪਸੰਦ ਦਾ ਲੱਲੀ ਨੂੰ ਆਣ ਕੇ ਹੁਣ ਮੈਨੂੰ ਜੋ ਗੱਲਾਂ ਕਰਨ ਡਈ ਆ। ਮੈਂ ਕਿਹੜੀ ਤੁਹਾਡੇ ਨਾਲ ਗਈ ਹਾਂ?
ਕੀ ਆਂਦੀ ਸੀ ਤੁਹਾਨੂੰ?
ਸੰਦੀਪ ਨੂੰ ਡਈ ਸੀ ਸੌ ਸੌ ਗੱਲ ਕਰਨਾ ਵੀ ਭਲਕੇ ਤੂੰ ਵੀ ਰੱਖੜੀ ਬੰਨਣ ਆਇਆ ਕਰਨਾ ਵਾ ਤੇ ਤੈਨੂੰ ਵੀ ਇਹੋ ਕੁਝ ਹੀ ਦੇ ਕੇ ਘੱਲਿਆ ਕਰਾਂਗੇ। ਆਂਦੀ 2000 ਰੁਪਈਆ ਦਿੱਤਾ ਵਾ। ਉਹਨੇ ਹਾਸੇ ਨਾਲ ਕਹਿਤਾ ਵੀ ਭਾਬੀ 2000 ਦਾ ਕੀ ਆਉਂਦਾ ਵਾ, 1000 ਦਾ ਤੇ ਤੁਸੀਂ ਗੱਡੀ 'ਚ ਤੇਲ ਪਾ ਲਿਆ, 1000 ਦਾ ਖਾਣ ਪੀਣ ਨੂੰ ਸਮਾਨ ਲੈ ਗਈ ਹੋਵੇਂਗੀ, ਤੇ ਕੀ ਉਹਨੇ ਦਿੱਤਾ? ਤੇ ਗਾੜੀਆਂ ਨਾ ਇੱਕ ਦੀਆਂ ਪੰਜ ਪੰਜ ਸੁਣਾਈਆਂ ਹੀ ਉਹਨੇ। ਉਹਨੂੰ ਕਹਿ ਚੁੱਪ ਕੀਤੇ ਰਹੀਦਾ ਹੁੰਦਾ ਵਾ, ਜੇ ਕੋਈ ਗੱਲ ਕਰਦੇ ਨਾ ਤੇ ਚੁੱਪ ਕੀਤੇ ਰਹੀਦਾ ਹੁੰਦਾ ਵਾ।
ਮੇਰੀ ਗੱਲ ਸੁਣੋ, ਉਹਨੂੰ ਕੀ ਪੁੱਛਣ ਦੀ ਲੋੜ ਸੀ ਜਦੋਂ ਪਤਾ ਵਾ ਵੀ ਮੈਂ ਨਹੀਂ ਚੱਜ ਨਾਲ ਕੁੰਦੀ ਉਹਨੂੰ, ਜਾਣ ਜਾਣ ਕੇ ਬਲਦੀ ਤੇ ਤੇਲ ਪਾਉਂਦੀ ਉਹ ਵੀ।
ਤੇ ਜੇ ਪੁੱਛ ਹੀ ਲਿਆ ਸੀ ਤਾਂ ਆਖਰ ਆ ਗਈ ਸੀ। ਨਾਲੇ ਨਾ ਆਪੇ ਹੀ ਵੇਖ ਲੈ ਆਪਣੀਆਂ ਅੱਖਾਂ ਦੇ ਨਾਲ, ਤੂੰ ਬਣਿਆ ਵਾ ਬੁੱਧੂ, ਤੇਰੇ ਇਰਾਦੇ 'ਚ ਇਹ ਆ ਵੀ ਮਾਂ ਮੇਰੀ ਸ਼ਦੈਣ ਵਾ ਤੇ ਜਿਹੜੀ ਮੇਰੀ ਘਰ ਦੀ ਆ ਨਾ ਉਹ ਬੜੀ ਸਿਆਣੀ ਆ। ਉਹ ਸਿਆਣੀ ਨੀਗੀ ਪੁੱਤ, ਮੇਰੇ ਵਾਸਤੇ ਤੁਸੀਂ ਸਾਰੇ ਬਰਾਬਰ ਜੇ, ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਵਾ।
ਹੁਣ ਕੀ ਹੋ ਗਿਆ ਵਾ?
ਹੁਣਾ ਕੀ ਆ, ਹੁਣ ਸੈੱਟ ਸਹੁਰਿਆਂ ਤੋਂ ਆਇਆ ਨਾ, ਇੱਥੇ ਨਾ ਮੇਰਾ ਲਾਈ ਜਾਣ ਡਈ ਸੀ ਤੇ ਤੂੰ ਵੀ ਕਹਿਣਾ ਸੀ ਮੇਰੀ ਮਾਂ ਨੇ ਰੱਖ ਲਿਆ। ਮਾਂ ਨੂੰ ਚੰਗੀ ਭਲੀ ਨੂੰ ਸ਼ਦੈਣ ਬਣਾਤਾ ਕਿ ਨਾ ਬਣਾਤਾ?
ਉਹ ਚੱਲ ਤੁਹਾਨੂੰ ਸੈੱਟ ਮਿਲ ਗਿਆ ਵਾ ਨਾ, ਤੂੰ ਹੁਣ ਮਿੱਟੀ ਪਾਓ ਇਸ ਗੱਲ ਤੇ ਕਿ ਫੇਰ ਲੜਾਈ ਪਾਉਣੀ ਆ? ਲੜਾਈ ਕਰਕੇ ਤੇ ਮੈਂ ਸੈੱਟ ਲਿਆਂਦਾ ਉੱਥੋਂ।
ਨਹੀਂ, ਮੈਂ ਤੈਨੂੰ ਦੱਸਣ ਡਈ ਆ ਵੀ ਪੁੱਤ ਇਹੋ ਜਿਹੀਆਂ ਨਾ ਪੇਕੇ ਪਚਾ ਕੇ ਸਮਾਨ ਤਾਂ ਮੁੜ ਕੇ ਕਦੀ ਨਨਾਣ ਦਾ ਨਾਂ ਤੇ ਕਦੀ ਸੱਸ ਦਾ ਨਾਂ।
ਉਹ ਮਾਤਾ ਮੈਨੂੰ ਪਤਾ ਸੀ ਕਿ ਸੈੱਟ ਉੱਥੇ ਪਿਆ ਵਾ, ਠੀਕ ਆ ਨਾ?
ਤੇ ਤੂੰ ਦੱਸਿਆ ਕਿਉਂ ਨਾ?
ਤੁਹਾਨੂੰ ਦੱਸ ਕੇ ਤੇ ਫਿਰ ਘਰ ਚ ਕਪੱਤ ਪਾਉਂਦਾ, ਹੁਣ ਵੀ ਤੇ ਪੈਣੀ ਡਿਆ, ਫਿਰ ਉਹ ਗੱਲਾਂ ਹੀ ਹੋਣਡੀਆਂ ਵਾ।
ਫਿਰ ਲੱਗਾ ਰਿਹਾ ਇਹਦੇ ਮਗਰ, ਜਿੱਦਾਂ ਉਹ ਕਹਿੰਦੀ ਓਦਾਂ ਕਰੀ ਜਾ ਤੂੰ ਵੀ।
ਨਾ ਲੱਗਾ ਰਹਿ। ਤੁਹਾਨੂੰ ਸੋਨਾ ਚਾਹੀਦਾ ਸੀ, ਤੁਹਾਨੂੰ ਮਿਲ ਗਿਆ ਵਾ।
ਮਿਲ ਗਿਆ ਵਾ ਤੇ ਜਾਂਦੀ ਜਾਂਦੀ ਮੈਨੂੰ ਇਹ ਵੀ ਗੱਲ ਕਹਿ ਗਈ ਓ ਵੀ ਇਹਦੀ ਫੋਟੋ ਖਿੱਚ ਲਓ ਜੇ ਸੰਦੀਪ ਵਾਸਤੇ ਇਦਾਂ ਦਾ ਬਣਾਉਣਾ ਵਾ ਤੇ ਸੈੱਟ ਮੈਨੂੰ ਵਾਪਸ ਦੇ ਦਿਓ।
ਤੇ ਠੀਕ ਆ ਉਹਦੀ ਗੱਲ, ਹੋਰ ਤੁਸੀਂ ਕੀ ਕਰਨਾ ਵਾ ਸੈੱਟ?
ਉਹ ਨਹੀਂ ਹੁਣ ਮਿਲਣਾ, ਅੱਜ ਤੇ ਉੱਥੋਂ ਆ ਗਿਆ, ਕੱਲ ਨੂੰ ਫੇਰ ਉੱਥੇ ਪਹੁੰਚਾਤਾ, ਫੇਰ ਨਹੀਂ ਇਹਨੇ ਲਿਆਉਣਾ।
ਤੇ ਫਿਰ ਤੁਸੀਂ ਪਾਉਂਦੇ ਹੀ ਨਾ ਸਾਨੂੰ ਵਿਆਹ ਤੇ।
ਮੈਂ ਤਾਂ ਪਾਇਆ ਸੀ ਵੀ ਆਪਣੇ ਕੋਲ ਰੱਖੂਗੀ, ਮੈਂ ਤਾਂ ਤੇ ਨਹੀਂ ਪਾਇਆ।
ਆਹ ਕੋਈ ਨਹੀਂ, ਹੁਣ ਮੈਂ ਰੱਖ ਲੂੰਗਾ, ਤੁਸੀਂ ਜਿੱਦਾਂ ਦਾ ਬਣਾਉਣਾ ਬਣਾ ਲਿਆ ਉਹ ਤੇ ਮੁੜ ਕੇ ਦੇ ਦਿਓ ਸਾਨੂੰ।
ਆਹ ਤੂੰ ਤਾਂ ਮਾਂ ਤੋਂ ਜ਼ਿਆਦਾ ਸਿਆਣਾ ਹੋ ਗਿਆ ਵਾ।
ਹਾਂ
ਮੇਰੀ ਸੁਣ ਲੈ ਗੱਲ, ਤੁਹਾਨੂੰ ਨੀ ਸਭ ਕੁਝ ਦੇਈ ਜਾਣਾ। ਕੱਲ ਨੂੰ ਮੈਂ ਕੁੜੀ ਦਾ ਵੀ ਵਿਆਹ ਕਰਨਾ ਵਾ, ਉਹਨੂੰ ਵੀ ਕੁਝ ਪਾਉਣਾ ਵਾ।
ਤੇ ਕੁੜੀ ਨੂੰ ਉਹ ਪਾਉਣਾ ਵਾ, ਤੇ ਉਹ ਫੋਟੋਆਂ ਖਿਚਾਉਣ ਵਾਸਤੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਪਾਇਆ ਸੀ ਕਿ ਅਸੀਂ ਸੈੱਟ ਪਾਇਆ ਨਾ ਉਹਨੂੰ।
ਨੀ ਨਿੱਕੇ ਦਾ ਵੀ ਕਰਨਾ ਵਾ ਨਾ, ਵੇਖਾਂਗੇ ਸੋਚਾਂ ਵਿਚਾਰਾਂਗੇ ਵੀ ਕਿਹੜੇ ਹਿਸਾਬ ਨਾਲ ਪਾਉਣਾ ਵਾ, ਬੜਾ ਮਹਿੰਗਾ ਹੋਣ ਡਿਆ ਵਾ।
ਨਿੱਕੇ ਦਾ ਵੀ ਕਰਨਾ ਵਾ,
ਤੂੰ ਜ਼ਿਆਦਾ ਸਿਆਣਾ ਬਣ ਗਿਆ, ਮੈਨੂੰ ਦੇ ਦਿਓ ਮੈਂ ਸਾਂਭ ਲੂੰਗਾ।
ਆਪੇ ਫਿਰ ਕਰ ਲੂਗੀ ਗੱਲ ਉਹ ਤੁਹਾਡੇ ਨਾਲ, ਮੇਰੇ ਕੋਲ ਨਹੀਂ ਆ ਸਿਰ ਕਰਤੀ ਹੁੰਦੀ ਹੁਣ।
ਕੀ ਗੱਲ ਕਰ ਲੂਗੀ?
ਆਹੋ
ਉਹ ਜੱਜ ਜੂ ਲੱਗੀ ਆ ਮੇਰੇ ਤੇ, ਮੈਂ ਚੁੱਪ ਕੀਤੀ ਰਹਿੰਦੀ ਤੇ ਤੇਰਾ ਕੀ ਇਰਾਦਾ?
ਉਹ ਮੰਮੀ ਪਹਿਲੇ ਦਿਨ ਤੋਂ ਹੀ ਨਾ ਪਾਉਂਦੇ ਤੁਸੀਂ, ਤੁਹਾਨੂੰ ਪਤਾ ਸੀ ਵੀ ਅਸੀਂ ਮੁੜ ਕੇ ਲਵਾ ਲੈਣਾ ਵਾ। ਉਹ ਗੱਲਾਂ ਮੁੜ ਕੇ ਥੋੜੀਆਂ ਬਣਦੀਆਂ ਵਾ।
ਮੇਰੀ ਸੁਣ ਗੱਲ, ਲੋਕਾਂ ਦੇ ਘਰ ਪੰਜ ਪੰਜ ਨੌਵਾਂ ਵਾ, ਇੱਕੋ ਸੈੱਟ ਬਣਾਉਂਦੇ ਆ, ਉਹ ਵਾਰੀ ਵਾਰੀ ਪਾਈ ਜਾਂਦੇ ਆ।
ਤੇ ਜਦੋਂ ਰਿਸ਼ਤਾ ਆਇਆ ਸੀ ਉਦੋਂ ਕਹਿ ਦਿੰਦੀ ਤੂੰ ਇਹਨੂੰ ਫੋਨ ਕਰਕੇ ਵੀ ਪੁੱਤ ਦੋ ਭਰਾ ਹੀ ਓ ਤੇ ਸੈੱਟ ਇੱਕੋ ਬਣਨਾ ਹੀ ਓ, ਦੂਜੀ ਨੂੰ ਵੀ ਇਹੋ ਪਾਉਣਾ।
ਤੇ ਮੈਂ ਕਰਦੀ ਆਪਣੀ ਮਰਜ਼ੀ, ਮੈਂ ਆਪਣਾ ਘਰ ਵੇਖਣਾ ਵਾ, ਇਹਨੂੰ ਮੈਂ ਕੀ ਪੁੱਛਾਂ?
ਆਹ।
ਜੇ ਤੇਰੇ ਵਿੱਚ ਫੁਰਸਤ ਹੈਗੀ ਆ ਨਾ ਤਾਂ ਬਣਾ ਦੇ ਉਹਨੂੰ ਫਿਰ ਰਾਣੀ ਹਾਰ।
ਤੁਸੀਂ ਬਣਾ ਕੇ ਲਿਆਓ ਮਾਤਾ, ਜਿੱਦਾਂ ਦਾ ਤੂੰ ਬਣਾਉਣਾ ਵਾ ਨਾ ਬਣਾ ਲਿਆ ਤੇ ਚੁੱਪ ਕਰਕੇ ਉਹਨੂੰ ਸੋਨਾ ਉਹਦਾ ਵਾਪਸ ਦੇ। ਐਵੇਂ ਘਰ ਚ ਕਪੱਤ ਨਹੀਂ ਪਾ ਕੇ ਰੱਖੀਦਾ ਹੋਈਦਾ।
ਉਹਨੂੰ ਵੀ ਦਿੰਨੀ ਆ ਤੇ ਤੈਨੂੰ ਵੀ ਦਿੰਨੀ ਆ। ਆਹ ਤੇ ਚੰਗਾ ਹੋ ਗਿਆ, ਜਿਹੜੇ ਨਾਨਕੇ ਇਹਨੂੰ ਕੈਂਠਾ ਪਾ ਕੇ ਗਏ ਸੀ ਨਾ, ਉਹ ਵੀ ਮੈਂ ਟਾਈਮ ਨਾਲ ਰੱਖ ਲਿਆ। ਜੇ ਕਿਤੇ ਇਹਨੂੰ ਫੜਾ ਦਿੰਦੀ ਨਾ, ਇਹਨੇ ਤੇ ਉਹ ਵੀ ਗੁੰਮ ਕਰ ਲੈਣਾ ਸੀ। ਹੁਣ ਗੱਲ ਏਦਾਂ ਵਾ, ਚੱਲ ਕੈਂਠਾ ਤੇ ਹੈਗਾ ਵਾ, ਉਹ ਭਲਕੇ ਪ੍ਰਾਹੁਣੇ ਨੂੰ ਪਾ ਦਾਂਗੇ। ਇਹ ਤੇ ਹੁਣੇ ਹੀ ਨੀ ਜ਼ੁਬਾਨ ਬੰਦ ਕਰਨ ਡਈ, ਕੱਲ ਨੂੰ ਇਹਨੇ ਕੀ ਕਰਨਾ ਵਾ? ਮੇਰਾ ਇਰਾਦਾ ਇਹ ਬਣ ਡਿਆ ਵਾ, ਇਹੋ ਸੈੱਟ ਪਾ ਕੇ ਤੇ ਨਿੱਕੇ ਮੁੰਡੇ ਦਾ ਵਿਆਹ ਕਰਕੇ ਨਾ ਤੇ ਮੁੜ ਕੇ ਇਹਨਾਂ ਨੂੰ ਵੰਡ ਦਾਂਗੇ।
ਅਮਰੂਦ ਸਾਰੇ ਖਰਾਬ ਹੋਈ ਜਾਂਦੇ ਆ।
ਭਾਬੀ, ਮੇਰੀ ਗੱਲ ਸੁਣਿਓ।
ਹਾਂਜੀ। ਦੱਸੋ।
ਮੈਂ ਨਾ ਤੁਹਾਡੇ ਨਾਲ ਗੱਲ ਹੀ ਕਰਨ ਆਈ ਸੀ। ਝੂਠ ਬੋਲਣਾ ਨਾ ਤੁਹਾਡੇ ਕੋਈ ਕੋਈ ਸਿੱਖੇ।
ਗੱਲ ਕਰਨੀ ਸੀ। ਕਿਉਂ, ਹੁਣ ਕੀ ਹੋਇਆ?
ਬੜਾ ਵਧੀਆ ਝੂਠ ਬੋਲਦੇ ਵੈਸੇ ਤੁਸੀਂ।
ਉਹ ਗੱਲ ਦੱਸ, ਗੱਲ ਕੀ ਹੋਈ ਆ?
ਹੋਣਾ ਕੀ ਆ, ਪਤਾ ਤੇ ਤੁਹਾਨੂੰ ਹੋਣਾ ਹੀ ਆ ਸਭ ਕੁਝ ਕਿ ਕੀ ਹੋਣ ਡਿਆ ਘਰ 'ਚ। ਤੁਹਾਡੇ ਭਾਣੇ ਆ ਕਿ ਸਾਨੂੰ ਕੁਝ ਪਤਾ ਹੀ ਨਹੀਂ ਲੱਗਦਾ। ਤੁਸੀਂ ਨਾ ਸੈੱਟ ਲੈਣ ਹੀ ਗਏ ਸੀ ਉੱਥੇ, ਪਤਾ ਲੈਣ ਤੇ ਨਹੀਂ ਗਏ ਸੀ। ਮੰਮੀ ਤੇ ਚੰਗੀ ਭਲੀ ਸੀ ਤੁਹਾਡੀ, ਅਚਾਨਕ ਮੰਮੀ ਨੂੰ ਕੀ ਹੋ ਗਿਆ?
ਤੇਰੇ ਨਾਲ ਢਿੱਡ 'ਚ ਗੱਲ ਪਾਈ ਦੀ ਨੀ, ਮੈਂ ਲਾਇਆ ਹਿਸਾਬ। ਤੈਨੂੰ ਕਿੱਥੋਂ ਪਤਾ ਲੱਗ ਗਿਆ ਵੀ ਸੈੱਟ ਉੱਥੇ ਹੀ ਚਾਹੇ ਕਿੱਦਾਂ ਵਾ? ਸੈੱਟ ਤੇ ਮੈਂ ਨਾ ਕੱਪੜਿਆਂ ਦੇ ਵਿੱਚੋਂ ਲੱਭ ਕੇ ਫੇਰ ਦਿੱਤਾ ਵਾ। ਐਵੇਂ ਆਪਣੇ ਕੋਲ ਨਾ ਬਣਾਈ ਜਾਇਆ ਕਰ ਗੱਲਾਂ।
ਉਹ ਭਾਬੀ, ਨਾ ਝੂਠ ਬੋਲੋ, ਸਾਨੂੰ ਭਲਾ ਪਤਾ ਨਹੀਂ ਲੱਗਦਾ? ਕਿੰਨਾ ਕੁ ਲੁਕਾ ਲੋਗੇ?
ਤੇ ਕੀ ਪਤਾ ਲੱਗ ਗਿਆ? ਸੈੱਟ ਤੇ ਤੁਹਾਨੂੰ ਮਿਲ ਗਿਆ ਵਾ ਨਾ, ਜਾਂ ਤਾਂ ਇਹ ਵੀ ਨਹੀਂ ਮਿਲਿਆ।
ਤੇ ਇੱਕ ਵਾਰੀ ਤੇ ਝੂਠ ਬੋਲ ਹੀ ਦਿੱਤਾ ਨਾ ਤੁਸੀਂ।
ਭਾਵੇਂ ਬੋਲਿਆ ਭਾਵੇਂ ਨਹੀਂ ਬੋਲਿਆ ਨਾ, ਤੂੰ ਐਵੇਂ ਦਖਲਅੰਦਾਜ਼ੀ ਨਾ ਕਰਿਆ ਕਰ ਮੇਰੀ ਗੱਲ 'ਚ।
ਤੇ ਤੁਸੀਂ ਉਦੋਂ ਹੀ ਸਿੱਧਾ ਸਿੱਧਾ ਦੱਸ ਦਿੰਦੇ ਸਾਨੂੰ ਕਿ ਮੈਂ ਪੇਕੇ ਛੱਡ ਕੇ ਆਈ ਆ।
ਉਹ ਚੰਗਾ, ਐਵੇਂ ਨਾ ਸਿਰ ਨਾ ਖਾਇਆ ਕਰਾਂਗੇ। ਕੰਧਾਂ ਨਾਲ ਲੱਗੀ ਰਹਿਨੀ ਆ ਬਸ ਤੂੰ ਵੀ ਉਹਨੇ ਕੀ ਕਿਹਾ ਤੇ ਉਹਨੇ ਕੀ ਕਿਹਾ ਵਾ।
ਤੁਹਾਡੀ ਵਜ੍ਹਾ ਕਰਕੇ ਨਾ ਮੇਰਾ ਸੈੱਟ ਵੀ ਲੇਟ ਹੋ ਗਿਆ ਵਾ, ਓਦਾਂ ਮੰਮੀ ਹੁਣਾਂ ਨੇ ਬਣਾ ਲਿਆਉਣਾ ਸੀ।
ਆਹੋ। ਆਹ ਲੇਟ ਹੋ ਗਿਆ, ਬਰਾਤ ਜੋ ਬੈਠੀ ਸੀ ਨਾ ਬੂਹੇ ਗੜੀ ਆ ਕੇ, ਲੇਟ ਹੋ ਗਿਆ ਵਾ।
ਨਾਲੇ ਤੁਹਾਨੂੰ ਕੀ, ਬਰਾਤ ਬੈਠੀ ਹੋਵੇ ਜਾਂ ਨਾ ਬੈਠੀ ਹੋਵੇ।
ਕੋਈ ਰਿਸ਼ਤੇ ਦੀ ਗੱਲ ਨਹੀਂ, ਕੋਈ ਕੁਛ ਨਹੀਂ, ਕਿੱਡਾ ਤਾੜ ਚੜਿਆ ਸੀ ਨਾ। ਨਾਲੇ ਮੇਰੀ ਗੱਲ ਸੁਣ ਇੱਕ ਹੋਰ, ਆਪਣੇ ਨਾ ਕੰਮ ਨਾਲ ਮਤਲਬ ਰੱਖਿਆ ਕਰ, ਐਵੇਂ ਨਾ ਗੱਲਾਂ ਸੁਣਦੀ ਰਿਹਾ ਕਰ ਵੀ ਕੌਣ ਕੀ ਕਹਿੰਦਾ ਤੇ ਕੌਣ ਕੀ ਕਰਦਾ ਵਾ, ਠੀਕ ਵਾ ਨਾ? ਆਪਣੀ ਪੜ੍ਹਾਈ ਲਿਖਾਈ ਵੱਲ ਧਿਆਨ ਦਿਆ ਕਰ, ਕਿਤੇ ਮਸਾਂ ਪੇਪਰ ਚੰਗੇ ਹੋ ਜਾਣਗੇ।
ਆਹੋ ਭਾਬੀ, ਹੁਣ ਸੱਚੀਆਂ ਸੁਣਾਈਆਂ ਵਾ ਨਾ ਤਾਂ ਹੀ ਵੱਟ ਲੱਗਣ ਡਿਆ ਵਾ।
ਉਹ ਅਸੀਂ ਭਾਵੇਂ ਜੋ ਮਰਜ਼ੀ ਆਪਸ ਵਿੱਚ ਕਰੀਏ ਦੋਵੇਂ ਜੀ, ਤੁਹਾਨੂੰ ਕੀ ਇਹਦੇ ਵਿੱਚ?
ਕਿਉਂ ਤੁਸੀਂ ਦੋਵੇਂ ਜੀ ਏਦਾਂ ਕਰੋ? ਸਾਨੂੰ ਤੇ ਝੂਠੇ ਪਾਉਣ ਡੇ ਨਾ, ਕੱਲ ਨੂੰ ਤੁਸੀਂ ਸਾਡਾ ਨਾਂ ਲਾ ਦਿੰਦੇ।
ਝੂਠੇ ਪਾ ਦਿੱਤਾ ਤੁਹਾਨੂੰ ਕਿੱਡਾ ਇੱਥੇ।
ਤੁਸੀਂ ਤੇ ਮੇਰੇ ਵੱਲ ਬੜੀ ਛੇਤੀ ਜਾਂਦੇ।
ਤੂੰ ਇੱਥੇ ਨਹੀਂ ਹਟਦੀ ਹੈਗੀ, ਸਹੁਰੇ ਜਾ ਕੇ ਕੀ ਕਰੇਂਗੀ? ਮੈਨੂੰ ਤੇ ਇਹ ਲੱਗਦੀ ਨਾ।
ਉਹ ਕੋਈ ਗੱਲ ਨਹੀਂ, ਤੁਸੀਂ ਮੇਰੇ ਸਹੁਰਿਆਂ ਵੱਲ ਨਾ ਜਾਇਆ ਕਰੋ, ਠੀਕ ਆ ਨਾ? ਤੁਹਾਨੂੰ ਮੈਂ ਵਸ ਕੇ ਵਿਖਾਊਂਗੀ, ਤੁਹਾਡੇ ਵਾਂਗੂ ਨਹੀਂ ਕਰਨਾ।
ਵੇਖ ਲਾਂਗੇ ਵੱਸਦੀ ਹੈ ਕਿ ਕੀ ਕਰਦੀ ਹੈ। ਚੰਗਾ, ਆ ਜਾਨੀ ਐਵੇਂ ਸਿਰ ਖਾਣ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਬਸ ਆ ਕੇ ਤੇ ਡਹਿ ਪੈਣਾ ਹੁੰਦਾ ਉਸੇ ਵੇਲੇ ਬੋਲਣ। ਹੁਣ ਸੁਣ ਕੇ ਆ ਗਈ ਹੋਣੀ ਆ ਉੱਥੋਂ ਤੇ ਸੈੱਟ ਉੱਥੋਂ ਆਇਆ ਵਾ। ਜੇ ਹੁਣ ਬਹੁਤਾ ਇਹਨਾਂ ਨੇ ਕਿਹਾ ਨਾ ਤੇ ਮੈਂ ਕਹਿਣਾ ਵੀ ਆਹੋ ਉੱਥੋਂ ਹੀ ਆਇਆ ਵਾ, ਰੱਖਿਆ ਸੀ। ਤੁਹਾਡਾ ਕੀ ਪਤਾ ਸੀ, ਐਵੇਂ ਵੇਚ ਵੂਚ ਦਿੰਦੇ ਤੇ ਮੈਂ ਸਾਂਭ ਕੇ ਰੱਖਿਆ ਸੀ ਉੱਥੇ।
ਮੰਮੀ ਬੈਠੇ?
ਹਾਂ ਬੈਠੀ ਆ।
ਕੀ ਗੱਲ ਬੜੇ ਚੁੱਪ ਚੁੱਪ ਜੇ ਬੈਠੇ ਜੇ? ਰੁਪਿੰਦਰ ਦੀ ਹੋ ਕੇ ਗਈ ਜਿੱਦਣ ਦੀ ਉਦਣ ਦੀ ਤੁਸੀਂ ਐਨ ਖੋਏ ਖੋਏ ਜੇ ਰਹਿੰਦੇ ਜੇ, ਕੀ ਸੋਚੀ ਜਾਂਦੇ ਹੋ?
ਕੋਈ ਗੱਲ ਵੀ ਨਹੀਂ ਗੀ।
ਮੰਮੀ ਮੈਂ ਨਾ ਸੁਣਿਆ ਸੀ ਕਿ ਸੋਨੇ ਦੀ ਗੱਲ ਚੱਲਣ ਦੀ ਸੀ, ਕਿਹੜੇ ਸੋਨੇ ਦੀ ਗੱਲ ਚੱਲਣ ਦੀ ਸੀ?
ਕਿਹੜੇ ਸੋਨੇ ਦੀ ਗੱਲ ਚੱਲਦੀ?
ਪਤਾ ਨਹੀਂ, ਤੁਸੀਂ ਗੱਲ ਕਰਨ ਨਹੀਂ ਸੀ ਰੁਪਿੰਦਰ ਨਾਲ।
ਸੋਨੇ ਦੀ ਤਾਂ ਗੱਲ ਕੋਈ ਵੀ ਨਹੀਂ ਹੋਈ।
ਨਹੀਂ ਮੰਮੀ, ਹੋਈ ਆ, ਮੈਂ ਮਾੜੀ ਸੁਣ ਲਿਆ ਸੀ।
ਤੇ ਤੂੰ ਬੂਹੇ ਦੇ ਨਾਲ ਤਾਂ ਹੀ ਲੱਗੀ ਹੈ?
ਨਹੀਂ ਮੰਮੀ, ਮੈਂ ਕਦੋਂ ਬੂਹੇ ਦੇ ਨਾਲ ਲੱਗੀ, ਉਹ ਵੈਸੇ ਮੈਂ ਜਾਂਦੀ ਜਾਂਦੀ ਨੇ ਸੁਣ ਲਈ ਸੀ ਗੱਲ।
ਵੇਖ ਵੇਖ ਕੇ ਸੁਣਨ ਤੇ ਡਈ ਹੈ ਮੁੜ ਕੇ, ਤੇ ਤਾਈਓ ਮੁੜ ਕੇ ਮਸਰਾਂ ਦੀ ਦਾਲ ਜਾ ਕੇ ਧਰ ਦਿੱਤੀ, ਮਾੜੀ ਮੋਟੀ ਸੜੀ ਬੜੀ ਬਣਾਤੀ ਸੀਗੀ।
ਮੰਮੀ ਜਦੋਂ ਉਹ ਦੱਸ ਕੇ ਨਹੀਂ ਆਈ ਰੁਪਿੰਦਰ ਤੇ ਫਿਰ ਮਸਰਾਂ ਦੀ ਦਾਲ ਹੀ ਬਣਾਉਣੀ ਸੀ, ਜੋ ਘਰ 'ਚ ਸੀ ਉਹੀ ਬਣਾਉਣਾ ਸੀ, ਪਰ ਮੁਰਗਾ ਥੋੜ੍ਹਾ ਰਿੰਨਣਾ ਸੀ।
ਤੇ ਤੁਹਾਨੂੰ ਕੁਛ ਲੱਭਦਾ ਹੀ ਨਹੀਂ ਹੋਰ, ਦਾਲ ਹੀ ਕੱਲੀ ਲੱਭਦੀ ਆ?
ਚੱਲ ਅਸੀਂ ਤੇ ਛੇਤੀ ਛੇਤੀ ਬਣਾਤਾ ਜੋ ਲੱਭਿਆ ਬਣਾਇਆ ਤੇ ਹੈ ਨਾ ਸੁਖਣਾ, ਏਦਾਂ ਤੇ ਨਹੀਂ ਨਾ ਕੱਲੇ ਪ੍ਰਾਹੁਣੇ ਬਿਨਾਂ ਰੋਟੀ ਖਵਾਏ, ਖਵਾਈ ਤੇ ਹੈ ਨਾ ਰੋਟੀ।
ਨਾਲੇ ਮੰਮੀ ਲਵਲੀ ਭਾਜੀ ਦਾ ਸੁਭਾਅ ਤੇ ਬੜਾ ਵਧੀਆ, ਉਹਨਾਂ ਨੇ ਤੇ ਕਦੀ ਏਦਾਂ ਦੀ ਗੱਲ ਕੀਤੀ ਨਹੀਂ ਕਿ ਮੈਨੂੰ ਮਸਰਾਂ ਦੀ ਦਾਲ ਖਵਾਈ ਤੇ ਮੀਟ ਨਹੀਂ ਖਵਾਇਆ, ਏਦਾਂ ਦੀ ਤਾਂ ਉਹਨਾਂ ਨੇ ਕਦੀ ਗੱਲ ਹੀ ਨਹੀਂ ਕੀਤੀ।
ਸਾਰੀਆਂ ਚਲਾਕੀਆਂ ਕਰਦੀਆਂ ਜੇ ਤੁਸੀਂ।
ਮੰਮੀ
ਅਸੀਂ ਮਾਵਾਂ ਧੀਆਂ ਸੌ ਗੱਲ ਕਰਨੀ ਹੁੰਦੀ ਅੰਦਰ ਬਹਿ ਕੇ ਥੋੜੀ। ਅਸੀਂ ਅੰਦਰ ਜੇ ਵੜੀਆਂ ਹੀ ਹਾਂ ਤੇ ਤੁਸੀਂ ਮਗਰੇ ਜਾ ਕੇ ਤੇ ਬੂਹੇ ਦੇ ਨਾਲ ਲੱਗ ਗਈਆਂ ਆਣ ਕੇ।
ਮੰਮੀ ਬੂਹੇ ਦੇ ਨਾਲ ਨਹੀਂ ਲੱਗੀਆਂ, ਉੱਦਾਂ ਹੀ ਜਾਂਦੇ ਜਾਂਦੇ ਹੀ ਗੱਲ ਸੁਣੀ।
ਲੱਗੀ ਤੂੰ ਵੀ ਲੱਗੀ ਆ, ਤੂੰ ਲੱਗੀ ਆ, ਤੈਨੂੰ ਮੈਂ ਵੇਖ ਲਿਆ ਸੀਗਾ ਲੱਗੀ ਨੂੰ।
ਮੰਮੀ ਤੁਸੀਂ ਮੈਨੂੰ ਕਿੱਥੇ ਵੇਖ ਲਿਆ, ਮੈਂ ਤੇ ਬੂਹੇ ਦੇ ਨਾਲ ਲੱਗੀ ਨਹੀਂ। ਆ ਦੀਦੀ ਨੂੰ ਪੁੱਛ ਲਓ, ਅਸੀਂ ਰਸੋਈ 'ਚ ਕੰਮ ਕਰਨ ਨਹੀਂ ਆਏ ਨਾ ਉਦੋਂ ਦੀਆਂ।
ਕਿਉਂ ਨੀ ਲੱਗੀ?
ਉਹ ਤੇ ਓਦਾਂ ਹੀ ਇੱਧਰ ਲੈਣ ਆਈ ਸੀ ਕੁਛ ਤੇ ਓਦਾਂ ਹੀ ਉਹਦੇ ਕੰਨੀ ਪੈ ਗਈ ਹੋਣੀ ਗੱਲ ਕੋਈ। ਤੇ ਨਾਲੇ ਮੰਮੀ ਪਤਾ ਤੇ ਹੈ ਨਹੀਂ ਕੁਛ, ਤੇ ਤੁਸੀਂ ਰੁਪਿੰਦਰ ਨੂੰ ਐਤਕੀ ਰੱਖੜੀ ਦੇ ਪੈਸੇ ਤੇ ਕਿੰਨੇ ਪੈਸੇ ਦਿੱਤੇ ਆ?
ਦੱਸੋ। ਤੇ ਮੈਂ ਪੈਸੇ ਤੁਹਾਨੂੰ ਪੁੱਛ ਕੇ ਦੇਣੇ ਆ? ਜਿੰਨੇ ਵੀ ਦੇਣੇ ਆ।
ਨਹੀਂ ਅਸੀਂ ਓਦਾਂ ਪੁੱਛਿਆ ਕਿ ਕਿੰਨੇ ਦਿੱਤੇ ਆ ਅਸੀਂ ਵੀ ਗਾਂਹ ਵਰਤ।
ਮੈਂ ਆਪਣੀ ਮਰਜ਼ੀ ਦੇ ਨਾਲ ਦੇਣੇ, ਜਿੰਨੇ ਦੇਣੇ ਹੋਣਗੇ ਮੈਂ ਦੇ ਦਾਂਗੀ ਆਪੇ।
ਨਹੀਂ ਉਹ ਤੇ ਚਲੋ ਅਸੀਂ ਵੀ ਗਾਂਹ ਵਰਤਣਾ ਹੀ ਆ ਉਹਦੇ ਨਾਲ, ਚਲੋ ਸਾਨੂੰ ਪਤਾ ਤੇ ਹੋਵੇ।
ਤੁਸੀਂ ਸਭ ਕੁਝ ਦੱਸਦੀ ਆ ਮੈਨੂੰ।
ਮੰਮੀ ਉੱਦਾਂ ਤੇ ਲਖਬੀਰ ਨੇ ਮੇਰੇ ਨਾਲ ਗੱਲ ਕਰਤੀ ਸੀ ਕਿ ਮੰਮੀ ਨੇ 6000 ਰੁਪਇਆ ਦਿੱਤਾ ਸੀ ਮੈਂ ਮੰਮੀ ਨੂੰ, ਤੇ ਅੱਜ ਤੁਸੀਂ 6000 ਦਾ 6000 ਹੀ ਦੇ ਦਿੱਤਾ ਹੈ।
ਉਹਨੂੰ ਮੈਂ ਜਿੰਨੇ ਮਰਜ਼ੀ ਦੇਵਾਂ, ਤੁਹਾਡਾ
ਨਹੀਂ 6000 ਰੁਪਇਆ ਦਿੱਤਾ ਸੀ ਨਾ ਤੁਸੀਂ।
ਕੋਈ ਨਾਕਾ ਦੇਕਾ ਨਹੀਂ ਹੁੰਦਾ ਵਿੱਚ, ਠੀਕ ਆ?
ਮੰਮੀ ਮੈਂ ਤਾਂ ਉੱਦਾਂ ਹੀ ਪੁੱਛਣ ਨਹੀਂ ਆ ਕਿ 6 ਦਾ 6 ਦੇ ਦਿੱਤਾ ਤਾਂ।
ਨਹੀਂ, ਮੈਂ ਜਿੰਨੇ ਦੇ ਜੀ ਨਹੀਂ, ਮੈਂ ਜਿੰਨੇ ਮਰਜ਼ੀ ਦੇ ਸਕਦੀ ਆ। ਤੇ ਕੱਲ ਨੂੰ ਤੁਹਾਡਾ ਮੈਨੂੰ ਕੀ ਪਤਾ ਤੁਸੀਂ ਮੁੜ ਕੇ ਵਰਤਣਾ ਵੀ ਆ ਕਿ ਨਹੀਂ ਵਰਤਣਾ ਕੁੜੀ ਦੇ ਨਾਲ।
ਮੰਮੀ ਏਦਾਂ ਦੀਆਂ ਗੱਲਾਂ ਨਹੀਂ ਉਹ ਕਰੀਦੀਆਂ ਹੁੰਦੀਆਂ, ਵਰਤਾਂਗੇ, ਸਾਡੀ ਵੀ ਕੁਛ ਲੱਗਦੀ ਆ।
ਕਿਉਂ ਨਹੀਂ ਗੱਲਾਂ ਕਰੀਦੀਆਂ?
ਕਿਉਂ ਸਾਡੀ ਕੁਛ ਲੱਗਦੀ ਨਹੀਂ, ਵਰਤਾਂਗੇ।
ਤੁਸੀਂ ਨਿੱਕੀ ਨਿੱਕੀ ਗੱਲ ਤੂੰ ਜੇ ਮੇਰੇ ਨਾਲ ਤਾਂ ਉਨੀ ਗੱਲ ਕਰਦਾ ਨਹੀਂ ਜਿੰਨੀਆਂ ਗੱਲਾਂ ਤੇਰੇ ਨਾਲ ਫਿਰ ਮੁੜ ਕੇ ਕਰ ਲੈਂਦਾ ਖੋਲ ਕੇ ਉਹ।
ਉਹ ਤੇ ਮੰਮੀ ਸਰਸਰੀ ਜੀ ਉਹਨੇ ਗੱਲ ਕੀਤੀ ਸੀ।
ਸਰਸਰੀ ਕਾਹਦੀ ਕੀਤੀ ਉਹਨੇ?
ਮੈਂ ਹੀ ਪੁੱਛਿਆ ਸੀ ਕਿ ਤੁਸੀਂ ਮੰਮੀ ਨੇ ਤੁਹਾਨੂੰ ਪੁੱਛਿਆ ਕਿ ਰੱਖੜੀ ਦਾ ਰੁਪਿੰਦਰ ਨੂੰ ਕੀ ਦਿੱਤਾ, ਤੇ ਫਿਰ ਮੈਨੂੰ ਕਿਹਾ ਸੀ ਕਿ 6000 ਰੁਪਇਆ ਦਿੱਤਾ।
ਮੈਂ 7 ਦਿੱਤਾ ਵਾ, ਮੈਂ 10 ਵੀ ਦੇ ਸਕਦੀ ਆ। ਤੁਹਾਨੂੰ ਇਹ ਗੱਲ ਦੇ ਵਿੱਚ ਕੋਈ ਨਹੀਂ ਗਾ ਉਹਦੇ ਨਾਲ।
ਠੀਕ ਹੈ ਮੰਮੀ।
ਮੇਰੀ ਧੀ ਆ, ਮੈਂ ਉਹਦੇ ਨਾਲ ਧੀ ਦੇ ਨਾਲ ਆਪਣੀ ਦੇ ਨਾਲ ਵਰਤਣਾ ਪੂਰਾ, ਠੀਕ ਆ?
ਓਹੋ ਮੰਮੀ ਅਸੀਂ ਤੇ ਓਦਾਂ ਹੀ ਨਾਰਮਲ ਜੀ ਗੱਲ ਹੀ ਪੁੱਛੀ ਸੀ।
ਚਲਾਕੀਆਂ ਨਹੀਂ ਬਹੁਤੀਆਂ ਕਰੀਦੀਆਂ ਹੁੰਦੀਆਂ।
ਆ ਮੰਮੀ, ਇਹਦੇ ਚ ਚਲਾਕੀਆਂ ਵਾਲੀ ਕਿਹੜੀ ਗੱਲ ਹੋ ਗਈ?
ਕਿਉਂ ਨਹੀਂ ਆ?
ਤੁਸੀਂ ਤਾਂ ਸਿਰ ਦੇ ਵਾਲੋਂ ਨਹੀਂ ਪੈ ਗਏ।
ਮੁੰਡੇ ਮੇਰੇ ਨੂੰ ਤੁਸੀਂ ਤੂੰ ਹੈਗਾ ਵਾ ਝੁੱਡੂ ਜਿਹਾ ਬਣਾਇਆ, ਸਾਨੂੰ ਭੁੱਖਿਆਂ ਨੂੰ ਸਵਾਲਣਾ ਵਾ।
ਉਹ ਮੰਮੀ।
ਨਹੀਂ ਮੰਮੀ, ਸਿਰਫ ਫੁਲਕੇ ਲਾਉਣ ਵਾਲੇ।
ਤੂੰ ਵੀ ਨਾਲ ਉਹਦੇ ਨਾਲ ਜਾਨੀ ਆ ਮੁੜ ਕੇ।
ਰਲਣਾ ਮੈਂ ਕੀ ਆ ਮੰਮੀ?
ਕਿਉਂ ਨਹੀਂ ਆ?
ਉਹ ਤੇ ਉਦਾਂ ਹੀ ਮੈਂ ਗੱਲ ਕਰ ਸਕਦੇ ਆ ਘਰ 'ਚ।
ਕਾਹਦੀ ਗੱਲ ਕਰਦੀਆਂ ਤੁਸੀਂ?
ਉਦਾਂ ਮੰਮੀ ਬਹਿ ਕੇ ਕੋਈ ਗੱਲ ਕਰ ਹੀ ਸਕਦੇ ਆ, ਰਲਣ ਵਾਲੀ ਕਿਹੜੀ ਗੱਲ ਆ?
ਮੰਮੀ, ਅਸੀਂ ਵੀ ਤੁਹਾਡੀਆਂ ਨੋਹਾਂ, ਜੇ ਉਹ ਧੀ ਹੈ ਤੇ ਜੇ ਗੱਲ ਕਰ ਲਈ ਤੇ ਫੇਰ ਕਿਹੜੀ ਗੱਲ ਹੋ ਗਈ? ਤੁਸੀਂ ਤਾਂ ਸਿਰ ਦੇ ਵਾਲੋਂ ਨਹੀਂ ਪੈ ਗਏ ਕਿ ਹਾਂ ਆਨੂੰ ਪੁੱਛਿਆ।
ਤੇ ਜੇ ਨੌਵਾਂ ਧੀਆਂ ਬਣ ਜਾਣ ਤੇ ਫਿਰ ਮੁੜ ਕੇ ਲੋੜ ਕੀ ਹੁੰਦੀ ਆ?
ਤੇ ਸੱਸਾਂ ਮਾਵਾਂ ਬਣ ਜਾਣ ਨਾ, ਫਿਰ ਮਾਵਾਂ ਦੀ ਵੀ ਕੀ ਲੋੜ ਆ?
ਹੂੰ।
ਕੋਈ ਨਹੀਂ, ਬਣਾ ਲੱਗੇ ਰੋਟੀ।
ਜਾਓ ਜਾ ਕੇ ਟੁੱਕ ਪਕਾਓ।
ਚੱਲੇ ਆ ਵੈਸੇ ਵੀ ਤੁਹਾਡੇ ਲਾਗੇ ਬਹਿ ਕੇ ਤੇ ਨਾ ਕੁਛ ਏਦਾਂ ਓਦਾਂ ਦਾ ਹੀ ਸੁਣਨਾ, ਪਿਆਰ ਨਾਲ ਤੇ ਤੁਸੀਂ ਬੋਲਣਾ ਨਹੀਂ।
ਆਹੋ। ਚੱਲ ਜਾਓ ਜਾਓ, ਰੋਟੀ ਪਕਾਓ ਜਾ ਕੇ। ਚਲੋ ਹਿੱਲੋ ਦੋਵੇਂ ਜਾਣੀਆਂ ਈ।